ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਮਾਰੂ ਕਬੀਰ ਜੀਉ ਦੀਨ ਬਿਸਾਰਿਓ ਰੇ ਦਿਵਾਨੇ, ਦੀਨ ਬਿਸਾਰਿਓ ਰੇ। ਦੀਨ ਕਹਿੰਦੇ ਹਨ ਧਰਮ ਨੂੰ, ਮਜ਼ਹਬ ਨੂੰ। ਪੇਟ ਭਰਿਓ ਪਸੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਫਰਮਾਨ ਕਰ ਰਹੇ ਹਨ, ਹੇ ਕਮਲੇ ਮਨੁੱਖ, ਤੂੰ ਧਰਮ ਆ ਮਨੁੱਖਾ ਜੀਵਨ ਦਾ ਫਰਜ਼ ਵਿਸਾਰ ਦਿੱਤਾ ਹੈ, ਹਾਰ ਲਿਆ, ਉਹ ਆਪਦਾ ਧਰਮ ਹਾਰ ਗਿਆ। ਭਾਵ ਮਨੁੱਖਾ ਜੀਵਨ ਦਾ ਜਿਹੜਾ ਫਰਜ਼ ਸੀਗਾ ਉਹ ਤੂੰ ਭੁੱਲ ਗਿਆ ਵੀ ਇਹਦਾ ਅਸਲ ਫਰਜ਼ ਕੀ ਸੀ, ਉਲਟ ਰਸਤੇ ਤੂੰ ਪੈ ਗਿਆ। ਜਿਹਦਾ ਅਸਲ ਇਹਦਾ ਫਰਜ਼ ਸੀ, ਜਿਸ ਵਾਸਤੇ ਮਨੁੱਖਾ ਜਨਮ ਮਿਲਿਆ ਸੀ, ਉਹ ਤਾਂ ਤੂੰ ਬਿਲਕੁਲ ਹੀ ਛੱਡ ਦਿੱਤਾ। ਉਹਦੀ ਤਾਂ ਤੂੰ ਜ਼ਰੂਰਤ ਹੀ ਨਹੀਂ ਸਮਝੀ ਵੀ ਤੈਨੂੰ ਇਹ ਮਨੁੱਖਾ ਜਨਮ ਦਾ ਫਰਜ਼ ਕੀ ਨਿਭਾਉਣਾ ਚਾਹੀਦਾ ਸੀ। ਉਹ ਇਹ ਸੀ, ਇਹ ਉਸ ਅਕਾਲ ਪੁਰਖ ਪਰਮੇਸ਼ਰ ਨੇ ਇੱਕ ਮੌਕਾ ਦਿੱਤਾ ਹੈ ਵੀ ਚੁਰਾਸੀ ਲੱਖ ਜੂਨ ਤੋਂ ਬਚਣ ਵਾਸਤੇ ਮਨੁੱਖਾ ਜਨਮ ਹੈ ਜਿਹੜਾ, ਇਹ ਇੱਕ ਚਾਂਸ ਹੈ, ਮੌਕਾ ਹੈ।
ਤੇ ਜਿਹਨੇ ਤਾਂ ਇਹ ਮੌਕਾ ਸੰਭਾਲ ਲਿਆ, ਉਹ ਤਾਂ ਮੰਨ ਲਓ ਫਿਰ ਜਨਮ ਮਰਨ ਦੇ ਗੇੜ ਤੋਂ ਰਹਿਤ ਹੋ ਜਾਊਗਾ, ਸ਼ਬਦ ਦੇ ਲੜ ਲੱਗ ਗਿਆ ਜਿਹੜਾ। ਤੇ ਜਿਹੜਾ ਸ਼ਬਦ ਨਾਲੋਂ ਦੂਰ ਹੋ ਕੇ ਤੇ ਖਾਣ ਪੀਣ ਸੌਣ ਦੇ ਵਿੱਚ ਹੀ ਵਿਸ਼ਵਾਸ ਰੱਖਦਾ, ਇਹਦੇ ਵਿੱਚ ਹੀ ਰੁੱਝਿਆ ਹੋਇਆ, ਉਹਨੇ ਆਪਦਾ ਮਨੁੱਖਾ ਜਨਮ ਹਾਰ ਲਿਆ। ਕਹਿੰਦੇ ਹੇ ਕਮਲੇ ਮਨੁੱਖ, ਤੂੰ ਧਰਮ ਮਨੁੱਖਾ ਜੀਵਨ ਦਾ ਫਰਜ਼ ਵਿਸਾਰ ਦਿੱਤਾ ਹੈ। ਤੂੰ ਪਸ਼ੂਆਂ ਵਾਂਗ ਢਿੱਡ ਭਰ ਕੇ ਸੁੱਤਾ ਰਹਿੰਦਾ ਹੈ। ਢਿੱਡ ਤਾਂ ਪਸ਼ੂ ਵੀ ਭਰਦੇ ਆ, ਬੱਚੇ ਤਾਂ ਪਸ਼ੂ ਵੀ ਪਾਲਦੇ ਆ, ਤੇ ਫਿਰ ਤੂੰ ਉਹਨਾਂ ਨਾਲੋਂ ਵੱਖਰਾ ਕੀ ਕੀਤਾ? ਤੂੰ ਮਨੁੱਖਾ ਜੀਵਨ ਐਵੇਂ ਗਵਾ ਲਿਆ, ਵਿਅਰਥ ਗਵਾ ਲਿਆ। ਦੀਨ ਵਿਸਾਰਿਓ ਰੇ, ਕਹਿੰਦੇ ਤੂੰ ਇਹ ਮਜ਼ਹਬ ਨੂੰ ਵਿਸਾਰ ਲਿਆ। ਮਨੁੱਖ ਜਨਮ ਹੈ ਹਾਰਿਓ। ਹਾਰਨ ਦਾ ਮਤਲਬ ਤੂੰ ਉਹ ਕੰਮ ਕੀਤਾ ਨਹੀਂ ਜਿਸ ਵਾਸਤੇ ਤੈਨੂੰ ਉਸ ਪਰਮੇਸ਼ਰ ਨੇ ਤੈਨੂੰ ਭੇਜਿਆ ਸੀ। ਭਜਨ ਬੰਦਗੀ ਸਿਮਰਨ ਸੇਵਾ ਉਹ ਨਹੀਂ ਤੂੰ ਕੀਤਾ, ਉਹ ਨਾ ਤੂੰ ਕਰ ਰਿਹਾ। ਫਿਰ ਅੱਗੇ ਫਰਮਾਨ ਹੈ, ਰਹਾਉ। ਸਾਧ ਸੰਗਤ ਕਬਹੂ ਨਹੀਂ ਕੀਨੀ, ਰਚਿਓ ਧੰਦੈ ਝੂਠ। ਸੁਆਨ ਸੂਕਰ ਬਾਇਸ ਜਿਵੈ, ਭਟਕਤ ਚਾਲਿਓ ਊਠ। ਸੁਆਨ ਕਹਿੰਦੇ ਹਨ ਕੁੱਤੇ ਨੂੰ, ਸੂਕਰ ਕਹਿੰਦੇ ਹਨ ਸੂਰ ਨੂੰ, ਬਾਇਸ ਕਹਿੰਦੇ ਹਨ ਕਾਂ ਨੂੰ। ਜਿਵੇਂ ਜਿਵੇਂ ਇਹ ਹਨ, ਭਟਕਤ ਚਾਲਿਓ ਊਠ। ਤਾਂ ਕੀ ਸਮਝਾ ਰਹੇ ਹੈ? ਕਹਿੰਦੇ ਤੂੰ ਕਦੇ ਸਤ ਸੰਗਤ ਤਾਂ ਕੀਤੀ ਨਹੀਂ, ਗੁਰੂ ਦੀ ਸੰਗਤ ਤਾਂ ਕੀਤੀ ਨਹੀਂ, ਤੂੰ ਕਰਦਾ ਨਹੀਂ। ਜਗਤ ਦੇ ਝੂਠੇ ਧੰਦਿਆਂ ਦੇ ਵਿੱਚ ਮਸਤ ਹੈ। ਸੰਗਤ ਕਰਨ ਵਾਸਤੇ ਗੁਰੂ ਦੀ ਤਾਂ ਉਹ ਤਾਂ ਤੇਰੇ ਕੋਲ ਸਮਾਂ ਹੈ ਨਹੀਂ। ਸਾਧ ਸੰਗਤ ਕਬਹੂ ਨਹੀਂ ਕੀਨੀ, ਕਹਿੰਦੇ ਕਦੇ ਵੀ ਨਹੀਂ ਕੀਤੀ, ਕਰ ਨਹੀਂ ਰਿਹਾ, ਕਿਉਂ ਸਮਾਂ ਹੈ ਨਹੀਂ ਨਾ। ਰਚਿਓ ਝੂ ਧੰਦਾ ਝੂਠ, ਝੂਠੇ ਧੰਦਿਆਂ ਦੇ ਵਿੱਚ ਤੂੰ ਖਚਤ ਹੋਇਆ, ਉਹਦੇ ਵਿੱਚ ਹੀ ਸਮਾਂ ਬਰਬਾਦ ਕਰ ਰਿਹਾ।
ਤੇ ਫਿਰ ਕੀ ਹੋਣਾ? ਫਿਰ ਕਾਹਦੇ ਬਰਾਬਰ ਤੁਲਨਾ ਕਰਦੇ ਹੈ? ਜੇ ਫਿਰ ਮੰਨ ਲਓ ਵੀ ਸੰਗਤ ਨਹੀਂ ਕਰਨੀ ਗੁਰੂ ਦੀ, ਬਾਣੀ ਨਹੀਂ ਪੜ੍ਹਨੀ, ਸੇਵਾ ਭਜਨ ਬੰਦਗੀ ਨਹੀਂ ਕਰਨੀ, ਤਾਂ ਫਿਰ ਕਿਹਦੇ ਨਾਲ ਤੁਲਨਾ ਕਰਦੇ ਹੈ ਉਸ ਦੀ? ਫਿਰ ਉਹ ਮਨੁੱਖ ਕਿਹਦੇ ਵਰਗਾ ਹੈ? ਕਹਿੰਦੇ ਫਿਰ ਸਮਝ ਲਾ, ਕਹਿੰਦੇ ਕਾਂ ਕੁੱਤੇ ਸੂਰ ਵਾਂਗ ਭਟਕਦਾ ਹੀ ਕਹਿੰਦੇ ਜਗਤ ਤੋਂ ਤੁਰ ਜਾਏਗਾ। ਹੁਣ ਦੇਖੋ, ਭਜਨ ਬੰਦਗੀ ਤੋਂ ਖਾਲੀ ਬੰਦਿਆਂ ਦੀ ਤੁਲਨਾ ਕਿਹਦੇ ਨਾਲ ਕਰ ਰਹੇ ਕਬੀਰ ਸਾਹਿਬ? ਕਹਿੰਦੇ ਫਿਰ ਤਾਂ ਬਸ ਤੂੰ ਇਹੀ ਕੁਛ ਹੈ, ਕਾਂ ਕੁੱਤੇ ਸੂਰ ਵਾਂਗ ਭਟਕਣਾ ਹੀ, ਭਟਕਦਾ ਹੀ ਕਹਿੰਦੇ ਜਗਤ ਤੋਂ ਇੱਥੋਂ ਚਲਿਆ ਜਾਏਗਾ, ਹੋਰ ਕੁਛ ਨਹੀਂ ਲੈ ਕੇ ਜਾਏਗਾ। ਫਿਰ ਅੱਗੇ ਫਰਮਾਨ ਹੈ, ਆਪਸ ਕਉ ਦੀਰਘ ਕਰ ਜਾਣੈ, ਔਰਨ ਕਉ ਲਗ ਮਾਤ। ਦੀਰਘ ਕਹਿੰਦੇ ਹਨ ਬਹੁਤ ਵੱਡਾ, ਵੱਡੀ ਉਮਰ ਵਾਲਾ ਜਾਂ ਲੰਮਾ ਕਹਿ ਲਈਏ। ਤੇ ਲਗ ਮਾਤ ਮਤਲਬ ਲਗ ਮਾਤਰਾ, ਜਿਵੇਂ ਮਾਤਰਾ ਜਿਤਨਾ ਕੁ, ਕਹਿਣ ਦਾ ਭਾਵ ਤੁੱਛ ਥੋੜ੍ਹਾ ਜਿਹਾ। ਹੁਣ ਮਾਤਰਾ ਕਿੰਨੀ ਕੁ ਹੁੰਦੀ ਜਿਹੜੀ ਸ਼ਬਦ ਨੂੰ ਲੱਗਦੀ ਹੈ, ਅੱਖਰ ਨੂੰ ਲੱਗਦੀ ਹੈ, ਛੋਟੀ ਜਿਹੀ ਹੁੰਦੀ ਹੈ, ਉਹਨੂੰ ਲਗ ਮਾਤ ਕਹਿੰਦੇ। ਲਗ ਮਾਤਰਾ ਮਤਲਬ ਲਗ ਮਾਤਰਾ ਜਿੰਨਾ ਕੁ। ਕਹਿੰਦੇ ਸਤ ਕਬੀਰ ਸਾਹਿਬ ਕਹਿੰਦੇ ਜੋ ਮਨੁੱਖ ਜੋ ਮਨੁੱਖ ਮਨ ਬਚਨ ਜਾਂ ਕਰਮ ਦੁਆਰ ਕਰਮ ਦੁਆਰਾ ਕਹਿੰਦੇ ਹੋਰਨਾਂ ਨੂੰ ਤੁੱਛ ਜਾਣਦੇ ਹਨ। ਜਿਹੜੇ ਮਨੁੱਖ ਕਈ ਦੂਜਿਆਂ ਨੂੰ ਤਾਂ ਛੋਟਾ ਜਿਹਾ ਸਮਝਦੇ ਆ ਨਾ, ਆਪਦੇ ਆਪ ਨੂੰ ਬੜਾ ਦੀਰਘ ਸਮਝਦੇ ਆ, ਵੱਡਾ। ਕਹਿਣ ਦਾ ਭਾਵ ਵੀ ਸਭ ਕੁਛ ਮੈਨੂੰ ਹੀ ਗਿਆਨ ਹੈ, ਸਾਰਾ ਕੁਛ ਮੈਂ ਹੀ ਜਾਣਦਾ, ਹੋਰ ਤਾਂ ਐਵੇਂ ਹੀ ਤੁਰੇ ਫਿਰਦੇ ਆ। ਕਈਆਂ ਦੀ ਇਹ ਸੋਚ ਹੁੰਦੀ ਹੈ ਨਾ, ਵੀ ਇਹਨਾਂ ਨੂੰ ਕੀ ਪਤਾ ਹੈ, ਉਹਨਾਂ ਦੀ ਗੱਲ ਕਰ ਰਹੇ ਆ। ਕਹਿੰਦੇ ਫਿਰ ਇਸ ਤਰ੍ਹਾਂ ਬਚਨ ਜਾਂ ਕਰਮ ਦੁਆਰਾ, ਬਚਨ ਮਤਲਬ ਗਿਆਨ, ਗੱਲਾਂ ਗੱਲਾਂ ਦੇ ਵੀ ਇਹਨੂੰ ਤਾਂ ਗੱਲ ਕਰਨੀ ਨਹੀਂ ਆਉਂਦੀ, ਜਾਂ ਕੋਈ ਇਹਨੂੰ ਤਾਂ ਕਰਮ, ਕਰਮ ਮਤਲਬ ਕੰਮ, ਇਹਨੂੰ ਤਾਂ ਕੰਮ ਨਹੀਂ ਕਰਨੇ ਆਉਂਦੇ, ਇਹ ਤਾਂ ਮੈਨੂੰ ਸਿਆਣਪ ਹੈ, ਮੈਨੂੰ ਮੈਂ ਸਿਆਣਾ ਵਾਲਾ।
ਦੂਜੇ ਤਾਂ ਲਗ ਮਾਤਰਾ ਵਾਂਗ ਤੁੱਛ ਹੀ ਸਮਝਦੇ ਆ, ਭਾਵ ਇਹਨਾਂ ਨੂੰ ਤਾਂ ਬੇਅਕਲੇ ਹੈ ਕਹਿਣਗੇ। ਕਹਿੰਦੇ ਫਿਰ ਇਸ ਤਰ੍ਹਾਂ ਹੋਰਨਾਂ ਨੂੰ ਤੁੱਛ ਜਾਣਦੇ ਹਨ ਅਤੇ ਆਪਣੇ ਆਪ ਨੂੰ ਵੱਡੇ ਸਮਝਦੇ ਆ ਵੀ ਮੈਂ ਬੜਾ ਅਕਲ ਵਾਲਾ ਹਾਂ। ਕਹਿੰਦੇ ਐਸੇ ਬੰਦੇ, ਕਬੀਰ ਸਾਹਿਬ ਕਹਿੰਦੇ, ਮੈਂ ਦੋਜ਼ਖ ਜਾਂਦੇ ਵੇਖੇ ਹਨ। ਭਾਵ ਨਿੱਤ ਕਹਿੰਦੇ ਇਹ ਵੇਖਣ ਵਿੱਚ ਆਉਂਦਾ ਹੈ ਕਿ ਅਜਿਹੇ ਹੰਕਾਰੀ ਮਨੁੱਖ ਹੈ ਜਿਹੜੇ ਉਹ ਹਉਮੈ ਦੇ ਵਿੱਚ ਇਉਂ ਦੁਖੀ ਹੁੰਦੇ ਹਨ ਜਿਵੇਂ ਕਹਿੰਦੇ ਦੋਜ਼ਖ ਦੀ ਅੱਗ ਦੇ ਵਿੱਚ ਸੜ ਰਹੇ ਹੋਣ। ਜਿਵੇਂ ਕਹਿ ਨਹੀਂ ਦਿੰਦੇ ਇਹ ਤਾਂ ਦੋਜ਼ਖ 'ਚ ਪੈ ਗਏ, ਦੁਖੀ ਹੋ ਗਏ। ਕਹਿੰਦੇ ਦੋਜ਼ਖ ਦੀ ਅੱਗ ਦੇ ਵਿੱਚ ਸੜ ਰਹੇ ਹੈ ਜਿਹੜੇ ਇਹੋ ਜਿਹੇ ਬੰਦੇ ਆ ਨਾ, ਜਿਹੜੇ ਆਪਦੇ ਆਪ ਨੂੰ ਖੱਬੀ ਖਾਂ ਕਹਾਉਂਦੇ ਆ, ਸੌਖੀ ਭਾਸ਼ਾ 'ਚ ਸਮਝ ਲਈਏ, ਤੇ ਦੂਜੇ ਨੂੰ ਟਿੱਚਕਣ ਟਿੱਚ ਕਰਕੇ ਜਾਣਦੇ ਆ। ਜਿਹਨੂੰ ਇਸ ਤਰੀਕੇ ਇਹੀ ਸਮਝਾ ਰਹੇ ਕਬੀਰ ਸਾਹਿਬ ਇੱਥੇ ਵੀ ਆਪਦੇ ਆਪ ਨੂੰ ਖੱਬੀ ਖਾਂ ਤੇ ਬਹੁਤ ਸਿਆਣੇ ਤੇ ਦੂਜੇ ਨੂੰ ਕਮਲੇ ਤੇ ਟਿੱਚ ਕਰਕੇ ਜਾਣਨ, ਉਹਨਾਂ ਦੀ ਗੱਲ ਕਰਦੇ ਆ ਇੱਥੇ ਕਬੀਰ ਸਾਹਿਬ। ਕਹਿੰਦੇ ਫਿਰ ਇਹੋ ਜਿਹੇ ਬੰਦੇ ਕਹਿੰਦੇ ਮੈਂ ਦੋਜ਼ਖ ਦੇ ਵਿੱਚ ਜਾਂਦੇ ਵੇਖੇ ਆ, ਇਹੋ ਜਿਹੇ ਹੰਕਾਰੀ। ਫਿਰ ਅੱਗੇ ਫਰਮਾਨ ਹੈ, ਕਹਿ ਰਹੇ ਨਾ, ਮਨਸਾ ਬਾਚਾ ਕਰਮਨਾ। ਮਨਸਾ ਦਾ ਮਤਲਬ ਮਨ ਦੇ ਵਿੱਚ ਆਪਦੇ ਆਪ ਨੂੰ, ਬਾਚਾ ਦਾ ਮਤਲਬ ਬਚਨ, ਕਰਮਨਾ ਦਾ ਮਤਲਬ ਕੰਮਾਂ ਕਰਕੇ, ਬਚਨਾਂ ਕਰਕੇ। ਮਨ ਦੀ ਇਹ ਸੋਚ ਹੈ ਵੀ ਮੈਂ ਬਹੁਤ ਸਿਆਣਾ। ਤਾਂ ਕੀ ਕਹਿੰਦੇ, ਮੈਂ ਦੇਖੇ ਦੋਜ਼ਖ ਜਾਤ। ਕਹਿੰਦੇ ਕਬੀਰ ਸਾਹਿਬ ਕਹਿੰਦੇ ਮੈਂ ਦੋਜ਼ਖ ਦੇ ਵਿੱਚ ਸੜਦੀ ਅੱਗ ਦੀ ਵਿੱਚ, ਦੋਜ਼ਖ ਦੀ ਦੇ ਵਿੱਚ ਵੇਖੇ ਇਹੋ ਜਿਹੇ ਬੰਦੇ। ਫਿਰ ਅੱਗੇ ਫਰਮਾਨ ਹੈ, ਕਾਮੀ ਕ੍ਰੋਧੀ ਚਾਤੁਰੀ ਬਾਜੀਗਰ ਬੇਕਾਮ, ਨਿੰਦਾ ਕਰਤੇ ਜਨਮ ਸਿਰਾਨੋ, ਕਬਹੂ ਨਾ ਸਿਮਰਿਓ ਰਾਮ। ਬਾਜੀਗਰ ਮਤਲਬ ਠੱਗੀ ਕਰਨ ਵਾਲੇ। ਜਿਵੇਂ ਹੁਣ ਉਹ ਬਾਜੀਗਰ ਬਾਜੀ ਪਾਉਂਦਾ, ਉਹ ਦੋ ਚਾਰ ਮਿੰਟਾਂ ਦੀ ਖੇਡ ਹੀ ਹੁੰਦੀ ਹੈ। ਤਾਂ ਕੀ ਸਮਝਾ ਰਹੇ, ਕਹਿੰਦੇ ਕਾਮ ਦੇ ਵੱਸ ਹੋ ਕੇ ਜਿਹੜੇ ਕਾਮੀ ਬੰਦੇ ਆ, ਕਾਮ ਦੇ ਵੱਸ ਹੋ ਕੇ, ਕ੍ਰੋਧ ਦੇ ਅਧੀਨ ਹੋ ਕੇ, ਚਤੁਰਾਈਆਂ ਤੇ ਠੱਗੀਆਂ ਨਕਾਰੇਪਣ ਦੇ ਵਿੱਚ ਦੂਜਿਆਂ ਦੀ ਨਿੰਦਿਆ ਕਰਕੇ ਇਹ ਸਾਰਾ ਕੁਛ ਕਰਦੇ, ਜਿਹੜੇ ਚਤੁਰਾਈਆਂ ਠੱਗੀਆਂ ਕਰਦੇ, ਦੂਜਿਆਂ ਦੀ ਨਿੰਦਿਆ ਕਰਦੇ।
ਕਹਿੰਦੇ ਕਰਕੇ ਹੇ ਕਮਲਿਆ, ਕਹਿੰਦੇ ਤੂੰ ਜੀਵਨ ਗੁਜ਼ਾਰ ਦਿੱਤਾ ਹੈ ਕਾਮ ਵਾਸ਼ਨਾ ਦੇ ਵਿੱਚ, ਕ੍ਰੋਧ ਦੇ ਵਿੱਚ, ਚਤੁਰਾਈਆਂ, ਠੱਗੀਆਂ, ਨਕਾਰਾਪਣ, ਦੂਜਿਆਂ ਦੀ ਨਿੰਦਿਆ ਕਰ ਕਰਕੇ, ਬੁਰਾਈਆਂ ਕਰ ਕਰਕੇ, ਇਹਦੇ ਵਿੱਚ ਹੀ ਕਹਿੰਦੇ ਤੂੰ ਜੀਵਨ ਗੁਜ਼ਾਰ ਦਿੱਤਾ। ਹੋਰ ਤੈਨੂੰ ਕੋਈ ਕੰਮ ਹੀ ਨਹੀਂ ਸੁੱਝਿਆ ਜਿਹੜਾ ਕਰਨ ਵਾਸਤੇ ਭੇਜਿਆ ਸੀ। ਕਹਿੰਦੇ ਬਸ ਇਹੀ ਇਹ ਕੋਸ਼ਿਸ਼ ਕਰਨ ਵਾਸਤੇ ਤੈਨੂੰ ਰੱਬ ਪਰਮਾਤਮਾ ਨੇ ਭੇਜਿਆ ਸੀ, ਇਹਦੇ ਵਿੱਚ ਹੀ ਜੀਵਨ ਗੁਜ਼ਾਰ ਦਿੱਤਾ ਹੈ। ਕਦੇ ਕਹਿੰਦੇ ਪ੍ਰਭੂ ਨੂੰ ਯਾਦ ਨਹੀਂ ਕੀਤਾ, ਕਹਿੰਦੇ ਉਹਦਾ ਭਜਨ ਬੰਦਗੀ ਨਹੀਂ ਕੀਤੀ ਕਦੇ। ਕਬਹੂ ਨਾ ਸਿਮਰਿਓ ਰਾਮ, ਕਹਿੰਦੇ ਕਦੇ ਰਾਮ ਨੂੰ ਸਿਮਰਿਆ ਹੀ ਨਹੀਂ ਪਰਮੇਸ਼ਰ ਨੂੰ। ਜਿੱਥੇ ਉਸ ਪਾਸੇ ਜ਼ੋਰ ਲਾਉਣਾ ਇੰਨਾ, ਤੇ ਕੁਛ ਇੱਧਰ ਲਾ ਲਿਆ ਕਰ। ਕਹਿੰਦੇ ਕਹੇ ਕਬੀਰ ਚੇਤੈ ਨਹੀਂ ਮੂਰਖ ਮੁਗਧ ਗਵਾਰ, ਰਾਮ ਨਾਮ ਜਾਣਿਓ ਨਹੀਂ ਕੈਸੇ ਉਤਰਸ ਪਾਰ। ਕਬੀਰ ਸਾਹਿਬ ਫਰਮਾਨ ਕਹਿੰਦੇ ਹਨ, ਕਹਿੰਦੇ ਮੂਰਖ ਮੂੜ ਗਵਾਰ ਮਨੁੱਖ ਨੇ ਪ੍ਰਮਾਤਮਾ ਨੂੰ ਨਹੀਂ ਸਿਮਰਦਾ। ਕਿਉਂ ਨਹੀਂ ਸਿਮਰਦਾ? ਕਹਿੰਦੇ ਹੇ ਮੂਰਖਾ, ਹੇ ਮੂੜ, ਕਹਿੰਦੇ ਗਵਾਰ, ਕਿੰਨੇ ਸ਼ਬਦ ਵਰਤੇ, ਇਕੱਲਾ ਇੱਕ ਨਹੀਂ। ਦੇਖੋ, ਕਹੇ ਕਬੀਰ ਚੇਤੈ ਨਹੀਂ, ਕਹਿੰਦੇ ਉਹਨੂੰ ਤੂੰ ਚੇਤੇ ਨਹੀਂ ਕਰਦਾ ਰੱਬ ਨੂੰ। ਮੂਰਖ, ਮੁਗਧ ਦਾ ਮਤਲਬ ਮੂੜ, ਮਹਾਮੂਰਖ, ਮੁਗਧ ਦਾ ਮਤਲਬ ਗਵਾਰ, ਗਵਾਰ ਵੀ ਮੂਰਖ ਨੂੰ ਕਹਿੰਦੇ ਆ। ਕਿੰਨੇ ਸ਼ਬਦ ਵਰਤੇ? ਤਿੰਨ ਵਾਰੀ। ਕਹਿੰਦੇ ਹੇ ਮੂਰਖਾ, ਹੇ ਮਹਾਮੂਰਖ ਮੂੜ, ਹੇ ਗਵਾਰ, ਕਹਿੰਦੇ ਕਹਿੰਦੇ ਕਦੇ ਤੂੰ ਰੱਬ ਨੂੰ ਸਿਮਰਦਾ ਨਹੀਂ, ਰਾਮ ਨਾਮ ਜਾਣਿਓ ਨਹੀਂ, ਕੈਸੇ ਉਤਰਸ ਪਾਰ। ਕਹਿੰਦੇ ਤੂੰ ਉਹਨੂੰ ਸਿਮਰਦਾ ਨਹੀਂ, ਪ੍ਰਭੂ ਦੇ ਨਾਮ ਨਾਲ ਤੂੰ ਸਾਂਝ ਨਹੀਂ ਪਾਉਂਦਾ, ਤੇ ਸੰਸਾਰ ਸਮੁੰਦਰ ਵਿੱਚੋਂ ਕਿਵੇਂ ਪਾਰ ਲੰਘੇਗਾ ਦੱਸ? ਕਹਿੰਦੇ ਕੀ ਕਹੀਏ ਕਹਿੰਦੇ ਤੈਨੂੰ ਹੁਣ ਕਿਵੇਂ ਪਾਰ ਲੰਘੇਗਾ? ਤੈਨੂੰ ਕੋਸ਼ਿਸ਼ ਕਰ ਰਹੇ ਹਾਂ ਜਗਾਉਣ ਦੀ, ਤੂੰ ਤਾਂ ਨਹੀਂ ਜਾਗਦਾ। ਸੋ ਇਸ ਕਰਕੇ ਇਸ ਸ਼ਬਦ ਤੋਂ ਕੀ ਸੇਧ ਮਿਲਦੀ ਹੈ? ਇਸ ਸ਼ਬਦ ਤੋਂ ਸੇਧ ਇਹ ਮਿਲਦੀ ਹੈ ਵੀ ਇਹ ਜਿਹੜਾ ਮਨੁੱਖਾ ਜਨਮ ਮਿਲਿਆ ਹੈ, ਇਹ ਇਕੱਲਾ ਖਾਣ ਪੀਣ ਹੰਢਾਉਣ ਵਾਸਤੇ ਨਹੀਂ ਮਿਲਿਆ। ਜਿਵੇਂ ਅਸੀਂ ਗੱਲ ਇਹੀ ਆਮ ਹੀ ਕਹਿ ਦਿੰਦੇ ਹਾਂ ਵੀ ਇਹ ਤਾਂ ਹੁਣ ਖਾਣ ਪੀਣ ਦੇ ਚਾਰ ਦਿਨ ਹੈ, ਇਹਦੇ ਵਾਸਤੇ ਨਹੀਂ ਹੈ। ਕਹਿੰਦੇ ਕਬੀਰ ਸਾਹਿਬ ਨੂੰ ਪੁੱਛੋ ਕੀ ਕਹਿੰਦੇ ਆ, ਉਹ ਦੱਸਦਾ ਨਾ ਵੀ ਕਾਹਦੇ ਵਾਸਤੇ ਹੈ।
ਕਹਿੰਦੇ ਫਿਰ ਇਹ ਕੰਮ ਤਾਂ ਪਸ਼ੂ ਵੀ ਕਰ ਲੈਂਦੇ। ਇਸ ਕਰਕੇ ਮਨੁੱਖਾ ਜਨਮ ਹੈ ਜਿਹੜਾ ਬੜਾ ਦੁਰਲੱਭ ਹੈ, ਕਹਿਣ ਦਾ ਭਾਵ ਬੜਾ ਕੀਮਤੀ, ਤੇ ਇਹ ਸਮਝ ਲਓ ਇੱਕ ਚਾਂਸ ਦਿੱਤਾ ਉਸ ਅਕਾਲ ਪੁਰਖ ਪਰਮੇਸ਼ਰ ਨੇ ਵੀ ਤੈਨੂੰ ਬਹੁਤ ਸਮਾਂ ਹੋ ਗਿਆ, ਬਹੁਤ ਜਨਮ ਵਿਛਰੇ ਤੇ ਮਾਧੋ ਇਹੋ ਜਨਮ ਤੁਮਾਰੇ ਲੇਖੇ। ਬੜੇ ਜਨਮ, ਬੜੇ ਬੜਾ ਸਮਾਂ ਬੀਤ ਗਿਆ ਉਸ ਪਰਮੇਸ਼ਰ ਨਾਲੋਂ ਵਿਛੜਿਆ ਹੋਇਆ। ਕੀੜੇ ਮਕੌੜੇ, ਸੱਪ, ਸੂਰ, ਕੁੱਤੇ, ਬਿੱਲੇ ਬਣਦਿਆਂ ਨੂੰ ਬੜਾ ਟਾਈਮ ਹੋ ਗਿਆ, ਬੜੀਆਂ ਜੂਨਾਂ ਭੁਗਤ ਲਈਆਂ। ਅਖੀਰ ਕਹਿੰਦੇ ਹੁਣ ਤੈਨੂੰ ਮਨੁੱਖਾ ਜਨਮ ਮਿਲਿਆ, ਗਾਂਹ ਵਾਸਤੇ ਤੇਰੀਆਂ ਜੂਨਾਂ ਕੱਟਣ ਵਾਸਤੇ ਵੀ ਕਿਤੇ ਫੇਰ ਨਾ ਤੈਨੂੰ ਉਸੇ ਚੱਕਰ ਦੇ ਵਿੱਚ ਫੇਰ ਨਾ ਤੂੰ ਪੈ ਜੀ ਕਿਤੇ। ਤਰਸ ਖਾ ਕੇ ਇਹ ਮਨੁੱਖਾ ਜਨਮ ਮਿਲਿਆ ਸੀ ਵੀ ਤੂੰ ਇਹਨੂੰ ਸਫਲਾ ਕਰ ਲਾ, ਭਜਨ ਬੰਦਗੀ ਕਰ ਲਾ, ਚੁਗਲੀ, ਨਿੰਦਿਆ, ਈਰਖਾ ਕਿਸੇ ਦੇ ਨਾਲ ਨਾ ਕਰਿਆ ਕਰ। ਤੇ ਇਸ ਕਰਕੇ ਜਿਹੜੇ ਕਹਿੰਦੇ ਕਿਉਂ ਧਰਮ ਨੂੰ ਹਾਰ ਰਹੇ ਹੈ, ਇਹ ਮਨੁੱਖਾ ਜਨਮ ਬੜਾ ਕੀਮਤੀ ਹੈ। ਜਿਵੇਂ ਹੋਰ ਵੀ ਬਚਨ ਆਉਂਦਾ ਨਾ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲਿਆ ਜਾਏ। ਕਿਉਂ ਕੌਡੀਆਂ ਦੇ ਭਾਅ ਕਹਿੰਦੇ ਤੂੰ ਇਹਨੂੰ ਅਜਾਈਂ ਗਵਾ ਰਿਹਾ। ਸਮਾਂ ਕੱਢ ਲਿਆ ਕਰ, ਸੰਗਤ ਕਰ ਲਿਆ ਕਰ ਗੁਰੂ ਦੀ। ਸਾਰਾ ਦਿਨ ਕੰਮ ਧੰਦੇ ਤਾਂ ਮੁੱਕਦੇ ਨਹੀਂ, ਆਦਤ ਪਾ ਲਾ ਟਾਈਮ ਨਾਲ ਉੱਠਣ ਦੀ, ਕੋਈ ਅੱਧਾ ਘੰਟਾ ਇਸ ਵੇਲੇ ਗੁਰੂ ਦੀ ਸੰਗਤ ਕਰ ਲਿਆ ਕਰ, ਭਜਨ ਬੰਦਗੀ ਕਰ ਲਿਆ ਕਰ, ਤਾਂ ਕਿ ਕੋਈ ਇਹ ਧਨ ਵੀ ਇਕੱਠਾ ਕਰ ਲੈ ਜਿਹਨੇ ਨਾਲ ਨਿਭਣਾ, ਇਹ ਬੈਂਸ ਵੀ ਜੋੜ ਲਾ ਜਿਵੇਂ ਦੂਜੇ ਜੋੜਨ ਵਾਸਤੇ ਦਿਨ ਰਾਤ ਮਿਹਨਤ ਕਰ ਰਹੇ ਆ। ਤੇ ਕਹਿੰਦੇ ਇਹ ਇਹ ਧਨ ਉਹ ਤਾਂ ਇੱਥੇ ਹੀ ਰਹਿ ਜਾਣਾ, ਸਰੀਰ ਵੀ ਨਹੀਂ ਰਹਿ ਜਾਣਾ ਤੇਰੇ ਨਾਲ, ਤੇ ਜਿਹਨੇ ਨਾਲ ਜਾਣਾ ਕਹਿੰਦੇ ਉਹਦੇ ਵਾਸਤੇ ਤੂੰ ਯਤਨ ਨਹੀਂ ਕਰਦਾ। ਇਸ ਕਰਕੇ ਮਨੁੱਖਾ ਜਨਮ ਬੜਾ ਕੀਮਤੀ ਹੈ, ਭਜਨ ਬੰਦਗੀ ਵਾਸਤੇ ਮਿਲਿਆ ਤੇ ਉਹ ਕੰਮ ਤੂੰ ਕਰ ਲਾ। ਤੇ ਦੂਜੇ ਨੂੰ ਇਸ ਤੋਂ ਹੋਰ ਕੀ ਸੇਧ ਮਿਲਦੀ ਹੈ ਵੀ ਆਪ ਦੇ ਆਪ ਨੂੰ ਬਾਹਲਾ ਤੂੰ ਚੰਗਾ ਨਾ ਕਹਾਇਆ ਕਰ, ਦੂਜਿਆਂ ਨੂੰ ਕਮਲਾ ਨਾ ਸਮਝਿਆ ਕਰ, ਬੇਅਕਲਾ ਨਾ ਸਮਝਿਆ ਕਰ, ਆਪਦੇ ਆਪ ਨੂੰ ਬੇਅਕਲਾ ਸਮਝ ਜੇ ਕੁਛ ਖੱਟਣਾ ਹੈ ਤਾਂ, ਜੇ ਕੁਛ ਪ੍ਰਾਪਤ ਕਰਨਾ ਹੈ ਤਾਂ। ਆਪਸ ਕੋ ਜੋ ਜਾਣਾ ਨੀਚਾ ਸੋ ਗਣੀਐ ਸਭ ਤੇ ਉੱਚਾ। ਸੁਖਮਨੀ ਸਾਹਿਬ ਪੜ੍ਹਦੇ ਤਾਂ ਬਹੁਤ ਹੈ, ਪਰ ਅਮਲ ਨਹੀਂ ਨਾ ਕਰਦੇ ਉਹਦੇ ਤੇ। ਇਸ ਕਰਕੇ ਕਹਿੰਦੇ ਜਿਹੜਾ ਆਪਦੇ ਆਪ ਨੂੰ ਸਭ ਤੋਂ ਨੀਵਾਂ ਕਹਾਉਂਦਾ, ਉਹਦਾ ਇਸ ਦਰ ਦੇ ਉੱਤੇ ਅਕਾਲ ਪੁਰਖ ਪਰਮੇਸ਼ਰ ਜਾਂ ਸਤਿਗੁਰੂ ਦੀ ਨਿਗਾਹ ਦੇ ਵਿੱਚ ਕੀ ਹੈ ਉਹਦਾ, ਕੀ ਰੁਤਬਾ ਹੈ? ਕਹਿੰਦੇ ਉਹਦਾ ਬਹੁਤ ਵੱਡਾ ਰੁਤਬਾ ਹੈ ਜਿਹੜਾ ਆਪਦੇ ਆਪ ਨੂੰ ਨੀਵਾਂ ਕਹਾਉਂਦਾ, ਛੋਟਾ ਕਹਾਉਂਦਾ। ਗੱਲਾਂ ਨਾਲ ਨਹੀਂ, ਵਾਕਿਆ ਹੀ ਹਕੀਕਤ ਦੇ ਵਿੱਚ ਹੋਵੇ। ਗੱਲਾਂ ਨਾਲ ਤਾਂ ਹਰੇਕ ਕਹਿੰਦਾ ਵੀ ਮੈਂ ਤਾਂ ਕੁਛ ਵੀ ਨਹੀਂ ਗਾ, ਮੈਂ ਤਾਂ ਤੁੱਛ ਹਾਂ, ਪਰ ਜਦੋਂ ਕਿਤੇ ਗੱਲ ਆਉਂਦੀ ਹੈ ਉਦੋਂ ਫਿਰ ਕਿਸੇ ਨੂੰ ਗੱਲ ਹੀ ਨਹੀਂ ਕਰਨ ਦਿੰਦਾ। ਇਸ ਕਰਕੇ ਆਪਦੇ ਆਪ ਨੂੰ ਇਸ ਸ਼ਬਦ ਤੋਂ ਇਹ ਸੇਧ ਮਿਲਦੀ ਹੈ ਵੀ ਭਜਨ ਬੰਦਗੀ ਕਰਿਆ ਕਰ, ਇਸ ਵਾਸਤੇ ਜੀਵਨ ਮਿਲਿਆ। ਦੂਜਾ ਕੰਮ, ਆਪਦੇ ਆਪ ਨੂੰ ਸ੍ਰੇਸ਼ਟ ਨਾ ਸਮਝ, ਆਪਦੇ ਆਪ ਨੂੰ ਨੀਵਾਂ ਸਮਝ ਤੇ ਆਪ ਤੋਂ ਸਾਰਿਆਂ ਨੂੰ ਚੰਗਾ ਜਾਣ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪ੍ਰਣਵਤ ਨਾਨਕ ਤਾਰੇ ਸੋਏ। ਆਪਦੇ ਆਪ ਨੂੰ ਤੇ ਫਿਰ ਇਸ ਘਰ ਦੇ ਵਿੱਚ ਇੱਜ਼ਤ ਮਿਲਦੀ ਹੈ, ਥਾਂ ਮਿਲਦੀ ਹੈ। ਤੇ ਇਹੀ ਸੇਧ ਇਸ ਸ਼ਬਦ ਤੋਂ ਮਿਲਦੀ ਵੀ ਭਜਨ ਬੰਦਗੀ ਕਰਨਾ ਤੇ ਨਿਮਰਤਾ ਦੇ ਵਿੱਚ ਰਹਿਣਾ, ਜੇ ਆਪਾਂ ਸੌਖੇ ਤਰੀਕੇ ਨਾਲ ਸਮਝੀਏ ਤਾਂ। ਤੇ ਇਹ ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਣਾ, ਬੜਾ ਦੁਰਲੱਭ ਹੈ, ਕੀਮਤੀ ਹੈ, ਹੀਰੇ ਵਰਗਾ, ਹੀਰੇ ਮੋਤੀਆਂ ਨਾਲੋਂ ਵੀ ਕਿਤੇ ਜ਼ਿਆਦਾ ਕੀਮਤੀ ਹੈ। ਇਸ ਕਰਕੇ ਇਹਦੀ ਸਹੀ ਵਰਤੋਂ ਕਰੀਏ, ਨਜਾਇਜ਼ ਵਰਤੋਂ ਨਾ ਕਰੀਏ। ਐਵੇਂ ਲੋਕਾਂ ਦੇ ਉੱਤੇ ਰੋਹਬ ਝਾੜਨ ਵਾਲਾ, ਬਹਿਸਬਾਜ਼ੀ, ਐਵੇਂ ਧੌਂਸ ਨਾ ਕਿਸੇ ਤੇ ਜਮਾਈਏ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ ਬੇਅੰਤ ਉਨਤਾਈਆਂ ਹੋ ਗਈਆਂ ਨੇ। ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।